ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique ਚੈਨਲ ਤੇ ਆਪ ਸਭ ਦਾ ਸਵਾਗਤ ਹੈ ਜੀ। ਤੁਹਾਨੂੰ ਉਮੀਦ ਰਹਿੰਦੀ ਹੈ ਸਾਡੀ ਵੀਡੀਓ ਦੀ। ਬਹੁਤ ਸੋਹਣੇ ਸੂਟ ਅਸੀਂ ਲੈ ਕੇ ਆਉਂਦੇ ਹਾਂ, ਕਾਟਨ ਦੇ ਸੂਟ ਜਿਹੜੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਜੀ। ਕਾਟਨ ਦੇ ਸੂਟ, ਕੈਮਰਿਕ ਕੋਟਨ ਦੇ ਸੂਟ ਹੈ ਜੀ ਇਹ ਵਾਲੇ। ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਵੀ ਸਾਰੇ ਸੂਟਾਂ ਦੇ ਸੋਹਣੇ ਸੋਹਣੇ ਆ ਚੁੱਕੇ। ਤੁਸੀਂ ਗਰਮੀਆਂ 'ਚ, ਆਪਾਂ ਨੂੰ ਗਰਮੀ 'ਚ ਬਹੁਤ ਜ਼ਿਆਦਾ ਸੂਟ ਲੱਗਦੇ ਆ ਕਾਟਨ ਦੇ। ਤੁਸੀਂ ਇਸ ਤਰ੍ਹਾਂ ਦੇ ਕਾਟਨ ਦੇ ਸੂਟ ਸਾਡੇ ਤੋਂ ਸਕਰੀਨਸ਼ਾਟ ਲੈ ਕੇ ਜੀ WhatsApp ਤੇ ਮੈਸੇਜ। ਬਹੁਤ ਹੀ ਪੱਕੇ ਰੰਗਾਂ ਦੇ ਸੂਟ ਹੋਣਗੇ ਕਾਟਨ ਦੇ ਸੂਟ ਜੀ, ਵਾਸ਼ ਕਰਨਾ ਵੀ ਖਰਾਬ ਨਹੀਂ ਹੋਣਗੇ ਜੀ, ਡਲ ਨਹੀਂ ਹੋਣਗੇ ਜੀ। ਬਹੁਤ ਸੋਹਣੇ ਕਲਰ ਹੈ ਜੀ, ਵਾਸ਼ ਕਰਨਾ ਕਦੇ ਸੂਟ ਡਲ ਨਹੀਂ ਹੋਊਗਾ। ਬਹੁਤ ਸੋਹਣੇ ਇੱਦਾਂ ਦੇ ਕਲਰ ਪਏ ਰਹਿਣਗੇ ਅਤੇ ਬਹੁਤ ਜ਼ਿਆਦਾ ਸੋਹਣੇ ਕਾਟਨ ਦੇ ਸੂਟ ਆ ਗਏ ਆਪਣੇ ਕੋਲੇ ਜੀ। ਕੈਮਰਿਕ ਕੋਟਨ ਦੇ ਸੂਟਾਂ ਦਾ ਰੇਟ ਹੈਗਾ ਜੀ ਚਾਰ ਸੌ ਪੰਜਾਹ ਜੀ। ਜਿਹੜੇ ਸੂਟ ਤੁਸੀਂ ਬਾਜ਼ਾਰ ਸ਼ੋਪ ਦੇ ਵਿੱਚੋਂ ਤੁਸੀਂ ਲੈਂਦੇ ਆ, ਛੇ ਸੱਤ ਸੌ ਸੂਟ ਤੁਹਾਨੂੰ ਪੈ ਜਾਂਦਾ ਹੈ, ਉਹ ਆਪਣੇ ਕੋਲੇ ਜੀ ਚਾਰ ਸੌ ਪੰਜਾਹ ਦਾ ਮਿਲੂਗਾ ਜੀ। ਸ਼ਿਪਿੰਗ ਫ੍ਰੀ ਹੋਊਗੀ ਜੀ। ਕਿਤੇ ਵੀ ਤੁਸੀਂ ਸੂਟ ਘਰ ਬੈਠੇ ਸੂਟ ਤੁਸੀਂ ਮੰਗਵਾ ਸਕਦੇ ਹੋ, ਅਸੀਂ ਪਾਰਸਲ ਕਰ ਦਾਂਗੇ ਜੀ। ਤੁਹਾਡਾ ਕੋਰੀਅਰ ਉੱਥੇ ਪਹੁੰਚੂ ਆਪਦੇ ਐਡਰੈਸ ਦੇ ਉੱਪਰ। ਤੁਸੀਂ ਇਹ ਸੂਟਾਂ ਦਾ ਤੁਸੀਂ ਔਡਰ ਦਿਓ, ਆਪਦਾ ਐਡਰੈਸ ਦਿਓ ਸਾਨੂੰ ਅਤੇ ਤੁਹਾਡਾ ਘਰ ਬੈਠੇ ਸੂਟ ਪਹੁੰਚੂਗਾ ਜੀ। ਜੇ ਕਿਸੇ ਭੈਣਾਂ ਨੇ ਸੂਟ ਦਸ ਸੂਟ ਲੈਣੇ ਆ ਅਤੇ ਦਸ ਸੂਟਾਂ ਦੇ ਨਾਲ ਅਸੀਂ ਔਫਰ ਦਿੱਤਾ ਹੋਇਆ, ਇੱਕ ਗਿਫਟ ਦਿੱਤਾ ਹੋਇਆ, ਇੱਕ ਸੂਟ ਤੁਹਾਨੂੰ ਫ੍ਰੀ ਮਿਲੂਗਾ ਜੀ। ਦਸ ਸੂਟਾਂ ਦੇ ਨਾਲ ਤੁਹਾਨੂੰ ਗਿਆਰ੍ਹਵਾਂ ਸੂਟ ਫ੍ਰੀ ਮਿਲੂਗਾ ਜੀ। ਇਸ ਤਰ੍ਹਾਂ ਦੇ ਪੱਕੇ ਰੰਗਾਂ ਦੇ ਕਾਟਨ ਦੇ ਸੂਟ ਤੁਸੀਂ ਮੰਗਵਾਉਣ ਲਈ ਜੀ ਆਪਣੇ ਸਕਰੀਨ ਉੱਪਰ ਨੰਬਰ ਚੱਲ ਰਿਹਾ ਜੀ, ਪਝੱਤਰ ਜ਼ੀਰੋ ਛਿਆਸੀ ਅੱਸੀ ਜ਼ੀਰੋ ਅਠਤਾਲੀ ਦੇ ਉੱਪਰ ਤੁਸੀਂ ਕਾਲ ਮੈਸੇਜ ਕਰੋ। ਇਹਨਾਂ ਸੋਹਣਾ ਸੋਹਣੇ ਸੂਟਾਂ ਦਾ ਜੀ ਲਾਭ ਉਠਾਓ। ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਕਾਟਨ ਦੇ ਲੈਣ ਲਈ ਜੀ ਇਸ ਵੀਡੀਓ ਨੂੰ ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ, ਲਾਈਕ ਕਰਨਾ ਵੀਡੀਓ ਚੰਗੀ ਲੱਗੀ ਜੀ, ਅੱਗੇ ਭੈਣਾਂ ਨੂੰ ਸ਼ੇਅਰ ਕਰ ਦਿਓ ਵੀਡੀਓ ਜੀ। ਬਹੁਤ ਤਰ੍ਹਾਂ ਦੇ ਇਹੋ ਜਿਹੇ ਇਸ ਤਰ੍ਹਾਂ ਦੇ ਸੂਟ ਕਾਟਨ ਦੇ ਆਉਣ ਵਾਲੇ ਹੈ ਜੀ। ਕੋਈ ਵੀ ਜੇ ਕੋਈ ਫਰੋਜੀ ਕਲਰ ਦਾ ਸੂਟ ਵੀ ਹੋਊਗਾ, ਉਹਦੇ ਵਿੱਚ ਵੀ ਕਲਰ ਡਲ ਨਹੀਂ ਹੋਣਾ ਜੀ। ਇਸ ਤਰ੍ਹਾਂ ਦੇ ਪੱਕੇ ਪੱਕੇ ਰੰਗਾਂ ਦੇ ਸੂਟ ਜੀ ਕਾਟਨ ਦੇ ਆ ਗਏ ਹੈ ਜੀ। ਤੁਸੀਂ ਸਾਡੀ ਵੀਡੀਓ ਦੇਖ ਕੇ ਜੀ ਸਾਨੂੰ ਇਹਨਾਂ ਤੋਂ ਸਕਰੀਨਸ਼ਾਟ ਲੈ ਕੇ ਸਾਨੂੰ ਮੈਸੇਜ ਕਰ ਸਕਦੇ ਆ। ਆਪਣੀ ਸਕਰੀਨ 'ਤੇ ਨੰਬਰ ਚੱਲਦੇ ਆ ਜੀ। ਜਿਨ੍ਹਾਂ ਭੈਣਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਅਤੇ ਅੱਗੇ ਵੀਡੀਓ ਤੁਹਾਨੂੰ ਇਸ ਤਰ੍ਹਾਂ ਦੀ ਮਿਲਦੀਆਂ ਰਹਿਣ, ਨੋਟੀਫਿਕੇਸ਼ਨ ਮਿਲਦੀ ਰਹੇ ਅਤੇ ਇਸ ਤਰ੍ਹਾਂ ਦੇ ਡਿਜ਼ਾਈਨ ਦੇਖਦੇ ਰਹੋ। ਆਪਣੇ ਕੋਲ ਚਿਕਨ ਵਾਲੇ ਸੂਟ ਦੀ ਸ਼ਿਲਕ ਸ਼ਰਟ ਹੈ ਜੀ, ਉਹ ਚਿਕਨ ਬਟਰ ਦੀ ਆ ਗਈ। ਜਿਹੜੀ ਬੋਟਮ ਆਪਣੇ ਕੋਲੇ ਪਲੇਨ ਕਾਟਨ ਕੈਮਰਿਕ ਕੋਟਨ ਦੀ ਆ ਗਈ। ਕਈ ਸੂਟ ਇੱਧਰ ਦੇ ਬਣੇ ਹੋਏ, ਬਾਕੀ ਸੂਟ ਆਪਣੇ ਕੋਲੇ ਜਿਹੜੇ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਏ ਗਏ, ਇਹ ਸਾਰੇ ਸੂਟ ਹੀ ਕੈਮਰਿਕ ਕੋਟਨ ਦੇ ਆ ਜੀ। ਬਹੁਤ ਘੱਟ ਪ੍ਰਾਈਸ ਦੇ ਵਿੱਚ ਆ। ਤੁਹਾਨੂੰ ਦੁਬਾਰਾ ਦੱਸ ਦਿੰਦੇ ਜੀ, ਚਾਰ ਸੌ ਪੰਜਾਹ ਦਾ ਸੂਟ ਪਊਗਾ ਜੀ, ਸ਼ਿਪਿੰਗ ਚਾਰਜ ਫ੍ਰੀ ਹੈ ਜੀ। ਤੁਸੀਂ ਦਸ ਸੂਟ ਮੰਗਾਉਣੇ ਆ ਤਾਂ ਘਰ ਬੈਠੇ ਤੁਹਾਨੂੰ ਇੱਕ ਸੂਟ ਫ੍ਰੀ ਮਿਲੂਗਾ ਜੀ। ਇੱਕ ਗਿਫਟ ਦਿੱਤਾ ਗਿਆ ਜੀ। ਦਸ ਸੂਟਾਂ ਭੈਣਾਂ ਨੇ ਦਸ ਸੂਟ ਲੈਣੇ ਤੇ ਇੱਕ ਸੂਟ ਫ੍ਰੀ ਮਿਲੂਗਾ ਜੀ। ਅਤੇ ਇਸ ਤਰ੍ਹਾਂ ਦੇ ਸੂਟ ਮੰਗਵਾਉਣ ਲਈ ਜੀ ਘਰ ਬੈਠੇ ਤੁਸੀਂ ਔਡਰ ਦੇ ਸਕਦੇ ਆ, ਤੁਹਾਨੂੰ ਪਾਰਸਲ ਦਿੱਤਾ ਜਾਊਗਾ।
ਕਈ ਭੈਣਾਂ ਜੀ ਕਾਲ ਮੈਸੇਜ ਕਰਦੇ ਆ, ਕਾਲ ਤੁਸੀਂ ਨਾ ਲਾਇਆ ਕਰੋ, ਕਈ ਵਾਰੀ ਸਾਤੋਂ ਨਹੀਂ ਅਟੈਂਡ ਹੁੰਦੀ। ਤੁਸੀਂ ਮੈਸੇਜ ਦੱਸ ਦਿਆ ਕਰੋ ਜੀ, ਮੈਸੇਜ ਕਰਕੇ ਸਾਨੂੰ ਸਕਰੀਨਸ਼ੋਟ ਭੇਜਿਆ ਕਰੋ। ਪਹਿਲਾਂ ਮੈਸੇਜ ਕਰਿਆ ਕਰੋ, ਪਹਿਲਾਂ ਸਕਰੀਨਸ਼ੋਟ ਭੇਜ ਕੇ ਫਿਰ ਉਦੋਂ ਬਾਅਦ 'ਚ ਤੁਸੀਂ ਕਾਲ ਲਾ ਸਕਦੇ ਆ। ਪਹਿਲਾਂ ਸੂਟ ਭੈਣਾਂ ਵੇਖਣ ਸਾਰ ਵੀਡੀਓ 'ਤੇ ਸਾਨੂੰ ਕਾਲ ਲਾ ਦੇਣਾ, ਸਾਨੂੰ ਨਹੀਂ ਪਤਾ ਲੱਗਦਾ ਤੁਸੀਂ ਕਿਹੜੇ ਸੂਟ ਦੀ ਗੱਲ ਕਰ ਰਹੇ ਹੋ, ਕਿਹੜੇ ਸੂਟ ਦੀ ਨਹੀਂ। ਅਤੇ ਤੁਸੀਂ ਪਹਿਲਾਂ ਸਕਰੀਨਸ਼ੋਟ ਲੈ ਕੇ ਮੈਸੇਜ ਕਰਿਆ ਕਰੋ। ਮੈਸੇਜ ਕਰਕੇ ਤੁਹਾਡਾ ਮੈਸੇਜ ਦਾ ਨਾ ਜਵਾਬ ਦਿੱਤਾ ਜੀ, ਫਿਰ ਤੁਹਾਨੂੰ ਤੁਸੀਂ ਕਾਲ ਕਰਿਆ ਕਰੋ ਜੇ ਤੁਹਾਨੂੰ ਨਾ ਸਮਝ ਆਉਂਦੀ ਹੋਵੇ। ਅਤੇ ਤੁਸੀਂ ਕਾਲ ਐਵੇਂ ਨਹੀਂ, ਜ਼ਰੂਰੀ ਕਰਿਆ ਕਰੋ, ਪਰ ਕਈ ਵਾਰੀ ਕਾਲ ਨਹੀਂ ਅਟੈਂਡ ਹੁੰਦੀ, ਤੁਸੀਂ ਮੈਸੇਜ ਕਰਿਆ ਕਰੋ ਜੀ। ਇਹੋ ਜਿਹੇ ਸੋਹਣੇ ਸੋਹਣੇ ਸੂਟ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪਲੀਜ਼ ਰਿਕੁਐਸਟ ਹੈ। ਅਸੀਂ ਬਹੁਤ ਵਾਰੀ ਕਹਿੰਦੇ ਹਾਂ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੁੰਦਾ। ਤੁਸੀਂ ਵੀਡੀਓ ਦੇਖ ਲੈਂਦੇ ਆ ਜੀ, ਸਾਨੂੰ ਮੈਸੇਜ ਕਰ ਦਿੰਦੇ ਆ, ਅਤੇ ਚੈਨਲ ਨੂੰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ। ਇਹਦੇ 'ਚ ਤੁਹਾਡਾ ਹੀ ਭਲਾਈ ਹੈ ਜੀ, ਤੁਹਾਡਾ ਹੀ ਫਾਇਦਾ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋਗੇ, ਤੁਹਾਨੂੰ ਸੋਹਣੇ ਸੋਹਣੇ ਹੋਰ ਵੀਡੀਓ ਦੇਖਣ ਦੀ ਲੋੜ ਹੀ ਨਹੀਂ ਪੈਣੀਆਂ। ਤੁਸੀਂ ਇਹ ਸਾਡੇ Kaur Boutique ਤੋਂ ਤੁਸੀਂ ਸੂਟ ਖਰੀਦ ਸਕਦੇ ਆ, ਸਾਡੀ ਸ਼ੋਪ ਤੋਂ ਬਹੁਤ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਸੂਟ ਮਿਲਣਗੇ। ਜਿਹੜਾ ਤੁਹਾਨੂੰ ਛੇ ਸੱਤ ਸੌ ਦਾ ਕੋਟਨ ਦਾ ਸੂਟ ਪੈਂਦਾ ਜੀ, ਐਵੇਂ ਦੇ ਕਲਰ ਵੀ ਡੱਲ ਹੋ ਜਾਂਦੇ ਆ ਜੀ। ਅਸੀਂ ਸਾਡੇ ਕੋਲੇ ਸੂਟ 'ਤੇ ਕਲਰ ਡੱਲ ਨਹੀਂ ਹੋਣਗੇ। ਬਹੁਤ ਤਰ੍ਹਾਂ ਦੇ ਇਸ ਤਰ੍ਹਾਂ ਸੂਟ ਆ ਜੀ ਕੋਟਨ ਦੇ। ਜਿਵੇਂ ਆਹ ਸੂਟ ਆ ਗਿਆ ਜੀ, ਇਹ ਤੁਹਾਨੂੰ ਪਊਗਾ ਸੱਤ ਸੌ ਪੰਜਾਹ ਦਾ। ਇਹਦਾ ਰੇਟ ਥੋੜ੍ਹਾ ਜਿਹਾ ਹਾਈ ਹੈ ਜੀ, ਇਹ ਸੱਤ ਸੌ ਪੰਜਾਹ ਦਾ ਪਊਗਾ। ਜਿਵੇਂ ਤੁਹਾਨੂੰ ਮੈਂ ਦਿਖਾਇਆ ਪਲੇਨ, ਇਹ ਹੈਗੀ ਸੈਲਫ ਪ੍ਰਿੰਟ ਬਾਟਮ ਆ ਗਈ, ਜਿਹੜੇ ਤੁਹਾਨੂੰ ਤੇ ਪਹਿਲਾਂ ਦਿਖਾਏ ਸੀ ਅਤੇ ਆਪਾਂ ਹੁਣ ਦਿਖਾ ਰਹੇ ਹਾਂ। ਇਹ ਕੋਟਨ ਦੇ ਸੂਟ ਹੈ ਜੀ, ਇਹ ਕੈਮਰਿਕ ਕੋਟਨ ਦੇ ਸੂਟ ਹੈਗੇ, ਇਹ ਤੁਹਾਨੂੰ ਚਾਰ ਸੌ ਪੰਜਾਹ ਦੇ ਪੈਣਗੇ ਜੀ। ਇਹਨਾਂ ਸੂਟਾਂ ਨਾਲ ਆਪਾਂ ਆਫਰ ਦਿੱਤਾ ਗਿਆ, ਜਿਹੜੇ ਚਾਰ ਸੌ ਪੰਜਾਹ ਦੇ ਸੂਟ ਹੈ ਇਹਨਾਂ ਨਾਲ ਹੀ ਆਪਾਂ ਆਫਰ ਦਿੱਤਾ ਗਿਆ ਇੱਕ ਸੂਟ ਜੀ, ਆਪਣਾ ਤੁਹਾਨੂੰ ਆਫਰ ਮਿਲੂਗਾ, ਗਿਫਟ ਮਿਲੂਗਾ ਜੀ। ਵੇਖਦੇ ਰਹੋ ਇਹੋ ਜਿਹੇ ਤਰ੍ਹਾਂ ਦੇ ਸੂਟ ਜੀ ਸੋਹਣੇ ਸੋਹਣੇ, ਅਤੇ ਤੁਸੀਂ ਜਦੋਂ ਵੀ ਮੈਸੇਜ ਕਰਦੇ, ਕਾਲ ਕਰਦੇ ਆ, ਅਤੇ ਕਦੇ ਵੀ ਹਿਚਕਚਾਇਆ ਨਾ ਕਰੋ, ਮੈਸੇਜ ਕਰਿਆ।